ਦੋਸਤੋ, ਚਾਲੀ ਦਿਨ ਦੇ ਵਿੱਚ ਇੱਕ ਸੱਪ ਨੇ ਇੱਕੋ ਬੰਦੇ ਨੂੰ ਸੱਤ ਵਾਰ ਕੱਟਤਾ ਅਤੇ ਹੁਣ ਸੱਪ ਨੇ ਇਸੇ ਬੰਦੇ ਦੇ ਸੁਪਨੇ 'ਚ ਆ ਕੇ ਕਿਹਾ ਕਿ ਜਦੋਂ ਮੈਂ ਤੈਨੂੰ ਨੌਵੀਂ ਵਾਰ ਕੱਟੂੰਗਾ ਫੇਰ ਤੂੰ ਬਚ ਨਹੀਂ ਪਾਵੇਂਗਾ। ਚਾਹੇ ਕਿਸੇ ਵੀ ਡਾਕਟਰ ਲਵੇ ਵਗ ਜਾ, ਕਿਸੇ ਤਾਂਤਰਿਕ ਲਵੇ ਵਗ ਜਾ, ਜਿੱਥੇ ਮਰਜ਼ੀ ਮੱਥਾ ਟੇਕ ਲਾ, ਮੈਂ ਤੈਨੂੰ ਨਹੀਂ ਛੱਡਣਾ। ਹੁਣ ਮੈਂ ਤੈਨੂੰ ਸੱਤ ਵਾਰ ਕੱਟ ਚੁੱਕਿਆ, ਅੱਠਵੀਂ ਵਾਰ ਕੱਟੂੰਗਾ, ਫਿਰ ਜਦੋਂ ਨੌਵੀਂ ਵਾਰ ਕੱਟਿਆ ਤੂੰ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਏਗਾ। ਦੋਸਤੋ, ਮਾਮਲਾ ਜਿਹੜਾ ਹੈਗਾ ਬੜਾ ਉਲਝਿਆ ਹੋਇਆ ਮਾਮਲਾ, ਸੋਸ਼ਲ ਮੀਡੀਆ ਦੇ ਉੱਪਰ ਚਰਚਾ ਦਾ ਵਿਸ਼ਾ ਬਣਿਆ ਹੋਇਆ। ਅਸਲ ਦੇ ਵਿੱਚ ਮੈਂ ਤੁਹਾਨੂੰ ਦੱਸਦਾ, ਯੂਪੀ ਦਾ ਮਾਮਲਾ ਹੈ। ਯੂਪੀ ਦੇ ਵਿੱਚ ਫਤਿਹਪੁਰਾ, ਉੱਥੇ ਦਾ ਇੱਕ ਪਿੰਡ ਆ, ਉੱਥੇ ਦਾ ਇਹ ਮਾਮਲਾ। ਉੱਥੇ ਦਾ ਵਿਕਾਸ ਦੂਬੇ ਆ ਮੁੰਡੇ ਦਾ ਨਾਮ, ਜਿਹੜੇ ਦੀ ਤੁਸੀਂ ਫੋਟੋ ਦੇਖ ਰਹੇ ਹੋ। ਇਹ ਵਿਕਾਸ ਦੂਬੇ ਨਾਮ ਦੇ ਮੁੰਡੇ ਨੂੰ ਸੱਤ ਵਾਰ ਸੱਪ ਕੱਟ ਚੁੱਕਿਆ। ਕਹਿੰਦੇ ਨੇ ਇੱਕੋ ਸੱਪ ਹੈ, ਸੱਤ ਵਾਰ ਕੱਟ ਗਿਆ ਇਸ ਨੂੰ। ਇਹ ਮੁੰਡਾ ਕਹਿੰਦਾ ਜਦੋਂ ਮੈਨੂੰ ਪਹਿਲੀ ਵਾਰ ਸੱਪ ਨੇ ਕੱਟਿਆ ਉਦੋਂ ਮੈਨੂੰ ਐਂ ਲੱਗਿਆ ਕਿ ਕਿਉਂਕਿ ਮੌਸਮ ਇਹੋ ਜਿਹਾ ਚੱਲ ਰਿਹਾ, ਪੈਰ ਟਿਕ ਗਿਆ ਹੋਊਗਾ ਤਾਂ ਸੱਪ ਨੇ ਕੱਟ ਲਿਆ। ਇਸ ਦੇ ਘਰੇ ਹੀ ਕੱਟਿਆ ਸੀ। ਉਸ ਤੋਂ ਬਾਅਦ ਕਹਿੰਦਾ ਫਿਰ ਦੂਜੀ ਵਾਰ ਕੱਟ ਲਿਆ, ਦੂਜੀ ਵਾਰ ਵੀ ਮੈਂ ਕੋਈ ਜ਼ਿਆਦਾ ਧਿਆਨ ਨਹੀਂ ਦਿੱਤਾ, ਡਾਕਟਰ ਲਵੇ ਗਿਆ, ਮੈਂ ਇਹ ਨਹੀਂ ਸੋਚਿਆ ਸੀ ਕਿ ਆਖਰ ਸੱਪ ਕਿਉਂ ਕੱਟ ਰਿਹਾ। ਇਹ ਕਹਿੰਦਾ ਮੈਨੂੰ ਉਦੋਂ ਵੀ ਲੱਗਿਆ ਵੀ ਝੜ ਦਾ ਮੌਸਮ ਆ ਤਾਂ ਕਰਕੇ ਸੱਪ ਨਿਕਲ ਰਹੇ ਨੇ, ਪੈਰ ਪੂਰ ਟਿਕ ਗਿਆ ਤਾਂ ਕਰਕੇ ਕੱਟ ਲਿਆ। ਕਹਿੰਦਾ ਜਦੋਂ ਤੀਜੀ ਵਾਰ ਸੱਪ ਨੇ ਕੱਟਿਆ ਉਸ ਤੋਂ ਬਾਅਦ ਇਸ ਨੂੰ ਥੋੜ੍ਹਾ ਜਿਹਾ ਸ਼ੱਕ ਪੈਣਾ ਸ਼ੁਰੂ ਹੋਇਆ। ਅਤੇ ਹੁਣ ਇਸ ਮੁੰਡ ਇਹ ਮੁੰਡਾ ਕਹਿੰਦਾ, ਹੁਣ ਕਹਿੰਦਾ ਮੈਨੂੰ ਸੱਪ ਜਿਹੜੇ ਦਿਨ ਕੱਟਦਾ ਉਸ ਤੋਂ ਘੰਟਾ ਦੋ ਘੰਟੇ ਪਹਿਲਾਂ ਮੈਨੂੰ ਪਤਾ ਲੱਗਣ ਲੱਗ ਜਾਂਦਾ ਕਿ ਅੱਜ ਸੱਪ ਕੱਟੂਗਾ। ਇਸੇ ਕਰਕੇ ਜਦੋਂ ਇਸ ਦੇ ਤਿੰਨ ਤਿੰਨ ਚਾਰ ਵਾਰ ਸੱਪ ਨੇ ਇਹਨੂੰ ਕੱਟ ਲਿਆ, ਉਸ ਤੋਂ ਬਾਅਦ ਇਹ ਆਪਣੀ ਮਾਸੀ ਦੇ ਘਰੇ ਵਗ ਜਾਂਦਾ। ਮਾਸੀ ਦੇ ਘਰੇ ਜਾਂਦਾ, ਮਾਸੀ ਦਾ ਘਰ ਕਹਿੰਦਾ ਕਾਫੀ ਦੂਰ ਸੀ ਇਹਨਾਂ ਦੇ ਘਰ ਤੋਂ। ਇਸ ਦੀ ਮਾਸੀ ਦੇ ਘਰੇ ਵੀ ਇਸ ਨੂੰ ਸੱਪ ਕੱਟ ਲੈਂਦਾ। ਫਿਰ ਉਸ ਤੋਂ ਬਾਅਦ ਇਹ ਆਪਣੇ ਚਾਚਾ ਦੇ ਘਰ ਜਾਂਦਾ, ਕਿਉਂਕਿ ਡਾਕਟਰ ਨੇ ਇਸ ਨੂੰ ਸਲਾਹ ਦਿੱਤੀ ਕਿ ਤੂੰ ਆਪਣੀ ਜਗ੍ਹਾ ਬਦਲ ਦੇ। ਫਿਰ ਇਹ ਜਦੋਂ ਆਪਣੇ ਚਾਚੇ ਦੇ ਘਰੇ ਜਾਂਦਾ, ਉੱਥੇ ਵੀ ਸੱਪ ਇਸ ਨੂੰ ਕੱਟਦਾ। ਕਹਿੰਦਾ ਇੱਕ ਵਾਰੀ ਮੈਨੂੰ ਬਾਥਰੂਮ 'ਚ ਕੱਟਿਆ, ਬਾਥਰੂਮ 'ਚ ਜਦੋਂ ਸੱਪ ਕੱਟ ਕੇ ਜਾਣ ਲੱਗਿਆ, ਖੱਡ ਸੀ ਕੋਈ, ਉੱਥੇ ਨੂੰ ਵੜਨ ਲੱਗਿਆ ਤਾਂ ਮੈਂ ਪਿੱਛੋਂ ਫੜ ਲਿਆ। ਜਦੋਂ ਫੜ ਲਿਆ ਕਹਿੰਦਾ ਉਹਨੇ ਫੇਰ ਕੱਟਤਾ। ਮੈਂ ਸੋਚਿਆ ਵੀ ਹੁਣ ਇਹ ਕਹਿੰਦਾ ਇੱਕ ਵਾਰੀ ਤਾਂ ਡੰਗ ਮਾਰਤਾ, ਦੁਬਾਰੇ ਮਾਰੂਗਾ ਉਨੀ ਜ਼ਹਿਰ ਰਹੂਗਾ, ਕੋਈ ਜ਼ਿਆਦਾ ਹੋਣਾ ਨਹੀਂ, ਜਿਹੜਾ ਨੁਕਸਾਨ ਹੋਊਗਾ ਉਹ ਹੋਊਗਾ। ਕਹਿੰਦਾ ਫਿਰ ਜਦੋਂ ਉਸਨੇ ਹੱਥ 'ਤੇ ਡੰਗ ਮਾਰਿਆ ਤਾਂ ਮੇਰੇ ਹੱਥੋਂ ਉਹ ਤਿਲਕ ਗਿਆ, ਮੇਰੇ ਕਹਿੰਦਾ ਹੱਥ ਵੀ ਗਿੱਲੇ ਸੀ, ਸੱਪ ਨਿਕਲ ਗਿਆ ਕਹਿੰਦਾ ਮੇਰੇ ਹੱਥੋਂ। ਅਤੇ ਹੁਣ ਮਾਮਲਾ ਇੱਥੇ ਉਲਝਿਆ ਪਿਆ ਕਿ ਪੂਰਾ ਜਿਹੜਾ ਪ੍ਰਸ਼ਾਸਨ ਹੈ ਉਹ ਵੀ ਚੱਕਰਾਂ ਦੇ ਵਿੱਚ ਆ ਕਿ ਆਖਰ ਇਹ ਮਾਮਲਾ ਹੈ ਕੀ ਆ, ਕਿਉਂਕਿ ਪ੍ਰਸ਼ਾਸਨ ਜਦੋਂ ਐਸੇ ਮਾਮਲੇ ਪ੍ਰਸ਼ਾਸਨ ਦੇ ਸਾਹਮਣੇ ਆਉਂਦੇ ਨੇ ਤਾਂ ਉਹ ਸਾਰੇ ਪਾਸਿਓਂ ਦੇਖਦਾ। ਪ੍ਰਸ਼ਾਸਨ ਇਸ ਨੂੰ ਸ਼ੱਕ ਦੀ ਨਿਗਾਹ ਨਾਲ ਵੀ ਦੇਖ ਰਿਹਾ, ਉਸ ਨੂੰ ਐਦਾਂ ਲੱਗ ਰਿਹਾ ਕਿ ਜਿਹੜਾ ਮੁੰਡਾ ਕਿਤੇ ਢੋਂਗ ਨਾ ਕਰ ਰਿਹਾ ਹੋਵੇ, ਹੋ ਸਕਦਾ ਚਰਚਾ 'ਚ ਆਉਣ ਦਾ ਮਾਰਾ ਐਦਾਂ ਦਾ ਕੁਝ ਕਰ ਰਿਹਾ ਹੋਵੇ, ਕਿਉਂਕਿ ਬੜਾ ਕੁਝ ਚੱਲ ਰਿਹਾ ਸੋਸ਼ਲ ਮੀਡੀਆ ਦੇ ਉੱਪਰ। ਇਹ ਜਿਹੜੀ ਸ਼ੱਕ ਦੀ ਸੂਈ ਆ ਉਹ ਇਸ ਕਰਕੇ ਘੁੰਮ ਰਹੀ ਹੈ, ਜਿਹੜੇ ਡਾਕਟਰ ਨੇ ਉਹਨਾਂ ਨੇ ਕਿਹਾ ਕਿ ਇਹ ਹਮੇਸ਼ਾ ਪ੍ਰਾਈਵੇਟ ਹਸਪੀਟਲ ਦੇ ਵਿੱਚ ਇਲਾਜ ਕਰਾਉਣ ਵਾਸਤੇ ਜਾਂਦਾ, ਸਰਕਾਰੀ 'ਚ ਕਿਉਂ ਨਹੀਂ ਜਾਂਦਾ ਸ- ਇਲਾਜ ਕਰਵਾਉਣ ਵਾਸਤੇ? ਜਦ ਕਿ ਜਿਹੜੀ ਇਹ ਸੱਪ ਦੇ ਕੱਟਣ ਵਾਲੀ ਦਵਾਈ ਆ, ਕਹਿੰਦੇ ਨੇ ਵੀ ਪੂਰੇ ਦੇਸ਼ ਦੇ ਵਿੱਚ ਜਿਹੜੇ ਸਰਕਾਰੀ ਹਸਪੀਟਲ ਨੇ ਸਾਰਿਆਂ ਦੇ ਵਿੱਚ ਮੌਜੂਦ ਆ। ਹੁਣ ਇਹ ਦਵਾਈ ਹਰ ਕਿਤੋਂ ਮਿਲਦੀ ਆ।
ਉਸ ਦੇ ਜਵਾਬ ਵਿੱਚ ਇਸ ਮੁੰਡੇ ਨੇ ਕਿਹਾ, ਕਹਿੰਦਾ ਵੀ ਜਿਹੜੇ ਸਰਕਾਰੀ ਹਸਪਤਾਲ ਨੇ ਇੱਥੇ ਇਲਾਜ ਵਧੀਆ ਨਹੀਂ ਹੁੰਦਾ, ਇਸੇ ਕਰਕੇ ਮੈਂ ਪ੍ਰਾਈਵੇਟ ਹਸਪੀਟਲ ਦੇ ਵਿੱਚ ਜਾਂਦਾ। ਪ੍ਰਾਈਵੇਟ ਹਸਪੀਟਲ ਨੇ ਜਿਹੜੇ ਉਹਨਾਂ ਦੇ ਵਿੱਚ ਵੀ ਇੱਕੋ ਦੇ ਵਿੱਚ ਜਾਂਦਾ, ਸੱਤ ਵਾਰ ਇੱਕੋ ਹਸਪੀਟਲ ਦੇ ਵਿੱਚ ਗਿਆ, ਇੱਕੋ ਡਾਕਟਰ ਲਵੇ ਗਿਆ। ਇੱਥੇ ਸ਼ੱਕ ਦੀ ਜਿਹੜੀ ਸੂਈ ਆ ਥੋੜ੍ਹੀ ਜਿਹੀ ਘੁੰਮ ਰਹੀ ਆ। ਬਾਕੀ ਹੁਣ ਇੱਕ ਟੀਮ ਬਣਾਤੀ ਪ੍ਰਸ਼ਾਸਨ ਨੇ ਕਿ ਪੂਰੀ ਜਾਂਚ ਕਰਾਂਗੇ ਇਸ ਦੀ ਕਿ ਆਖਰ ਮਾਮਲਾ ਹੈ ਕੀ ਆ, ਕਿ ਇਹਦੇ ਘਰ ਦੇ ਵਿੱਚ ਕਿਤੇ ਕੋਈ ਜ਼ਿਆਦਾ ਸੱਪ ਤਾਂ ਨਹੀਂ ਇਸ ਨੂੰ ਵਾਰ-ਵਾਰ ਜਿਹੜੇ ਕੱਟ ਰਹੇ ਹੋਣ, ਜਾਂ ਫਿਰ ਕੋਈ ਢੋਂਗ ਨਾ ਕਰ ਰਿਹਾ ਹੋਵੇ, ਜਾਂ ਫਿਰ ਇਹ ਸੱਚੀ ਕੋਈ ਇਸ ਤਰ੍ਹਾਂ ਦਾ ਮਾਮਲਾ। ਹੁਣ ਇਹ ਤਾਂਤਰਿਕਾਂ ਨਾਲ ਵੀ ਗੱਲਬਾਤ ਕਰਨ ਲੱਗੇ ਨੇ, ਕਿਉਂਕਿ ਜਿਹੜਾ ਸੱਪ ਆ ਇਸ ਮੁੰਡੇ ਦੇ ਕਹਿੰਦਾ ਮੇਰੇ ਸੁਪਨੇ ਦੇ ਵਿੱਚ ਆਇਆ, ਸੁਪਨੇ ਦੇ ਵਿੱਚ ਆ ਕੇ ਹੁਣ ਸੱਪ ਨੇ ਕਿਹਾ ਵੀ ਮੈਂ ਤੈਨੂੰ ਸੱਤ ਵਾਰੀ ਕੱਟ ਚੁੱਕਿਆ ਚਾਲੀ ਦਿਨ ਦੇ ਵਿੱਚ, ਅੱਠਵੀਂ ਵਾਰ ਫੇਰ ਕੱਟੂੰਗਾ, ਤੂੰ ਫੇਰ ਬਚ ਜਾਏਗਾ। ਜਦੋਂ ਮੈਂ ਤੈਨੂੰ ਨੌਵੀਂ ਵਾਰ ਕੱਟੂੰਗਾ ਦੁਨੀਆ ਦੀ ਕੋਈ ਤਾਕਤ ਨਹੀਂ ਤੈਨੂੰ ਬਚਾ ਪਾਊਗੀ, ਜਿੱਥੇ ਮਰਜ਼ੀ ਮੱਥਾ ਟੇਕ ਲਾ, ਜਿਹੜੇ ਮਰਜ਼ੀ ਤਾਂਤਰਿਕ ਲਵੇ ਵਗ ਜਾ, ਜਿਹੜੇ ਮਰਜ਼ੀ ਮੌਲਾਨਾ ਲਵੇ ਵਗ ਜਾ, ਕਿ ਜਿੱਥੇ ਵੀ ਤੇਰਾ ਦਿਲ ਕਰਦਾ ਤੂੰ ਵਗ ਜਾ, ਮੈਂ ਤੈਨੂੰ ਛੱਡਣਾ ਨਹੀਂ ਹੈਗਾ। ਉਸ ਤੋਂ ਬਾਅਦ ਇਸ ਨੇ ਜਿਹੜਾ ਸੁਪਨਾ ਪਰਿਵਾਰ ਨੂੰ ਦੱਸਿਆ, ਪਰਿਵਾਰ ਹੁਣ ਘਬਰਾ ਗਿਆ। ਪਰਿਵਾਰ ਇਸ ਨੂੰ ਜਿਹੜੇ ਧਾਰਮਿਕ ਸਥਾਨ ਨੇ ਜਿਵੇਂ ਚਿੱਤਰਕੂਟ ਹੋ ਗਿਆ, ਮਹਿੰਦੀਪੁਰ ਬਾਲਾ ਜੀ ਹੋ ਗਿਆ, ਉੱਥੇ ਉੱਥੇ ਇਸ ਨੂੰ ਮੱਥਾ ਟਿਕਾਉਣਾ ਚਾਹੁੰਦੇ ਨੇ, ਇਸ ਦੀ ਪੂਜਾ ਕਰਵਾਉਣਾ ਚਾਹੁੰਦੇ ਨੇ, ਕਿਉਂਕਿ ਜਿਹੜਾ ਮਾਮਲਾ ਹਾਈਲਾਈਟ ਹੋ ਗਿਆ ਪੂਰਾ ਦੇਸ਼ ਦੇ ਵਿੱਚ, ਜਿਵੇਂ ਕੋਈ ਇਹਨਾਂ ਨੂੰ ਵਿਚਾਰਿਆਂ ਨੂੰ ਰਾਏ ਦੇ ਦਿੰਦਾ ਉਸੇ ਤਰ੍ਹਾਂ ਇਹ ਕਰਦੇ ਨੇ। ਇਹ ਕਹਿ ਰਹੇ ਨੇ ਪ੍ਰਸ਼ਾਸਨ ਵੱਲੋਂ ਸਾਨੂੰ ਖਰਚਾ ਪਾਣੀ ਮਿਲਣਾ ਚਾਹੀਦਾ, ਜਿਹੜਾ ਹਸਪੀਟਲ ਦੇ ਵਿੱਚ ਵਾਰ-ਵਾਰ ਸਾਡੇ ਜਿਹੜੇ ਪੈਸੇ ਨੇ ਲੱਗ ਰਹੇ ਨੇ, ਹੈ ਨਾ। ਪ੍ਰਸ਼ਾਸਨ ਨੂੰ ਵੀ ਹੱਥਾਂ ਪੈਰਾਂ ਦੀ ਪਈ ਹੋਈ ਹੈ, ਕਿਉਂਕਿ ਮਾਮਲਾ ਕੋਈ ਜ਼ਿਆਦਾ ਹੀ ਹਾਈਲਾਈਟ ਹੋ ਗਿਆ। ਗੱਲ ਵੀ ਹੈਗੀ ਵੱਡੀ ਆ, ਤੁਸੀਂ ਸੋਚੋ ਕਿ ਚਾਲੀ ਦਿਨ ਦੇ ਵਿੱਚ ਸੱਤ ਵਾਰ ਇੱਕੋ ਬੰਦੇ ਨੂੰ ਕੱਟ ਜੇ ਤੇ ਦੋ ਵਾਰੀ ਕਹਿੰਦਾ ਵੀ ਹੋਰ ਕੱਟੂਗਾ, ਹੈ ਨਾ। ਤਾਂ ਮਾਮਲਾ ਬਾਈ ਬੜਾ ਅਜੀਬ ਜਿਹਾ ਮਾਮਲਾ, ਦੇਸ਼ ਦੇ ਵਿੱਚ ਐਸੇ ਜਿਹੜੇ ਮਾਮਲੇ ਨੇ ਬਹੁਤ ਘੱਟ ਆਏ ਨੇ। ਜਿਵੇਂ ਇਸ ਨੂੰ ਕੋਈ ਸਲਾਹ ਦਿੰਦਾ ਕਿ ਇਹ ਪੂਜਾ ਕਰਾ ਲਾ ਜਾਂ ਉਹ ਕਰਵਾ ਲਓ, ਤਾਂ ਇਹ ਕਰਵਾ ਰਹੇ ਨੇ। ਬਾਕੀ ਦੇਖਦੇ ਹਾਂ ਕਿ ਅੱਗੇ ਇਸ ਮਾਮਲੇ ਦੇ ਵਿੱਚ ਕੀ ਆਊਗਾ, ਕਿਉਂਕਿ ਇਸ ਬਾਈ ਨੇ ਕਿਹਾ ਕਿ ਮੈਨੂੰ ਪਹਿਲਾਂ ਪਤਾ ਲੱਗ ਜਾਂਦਾ ਜਿਹੜੇ ਦਿਨ ਇਹ ਸਭ ਹੋਣਾ ਹੁੰਦਾ, ਸੱਪ ਨੇ ਕੱਟਣਾ ਹੁੰਦਾ ਕਿ ਅੱਜ ਇਹ ਇਸ ਦੇ ਨਾਲ ਹੋਊਗਾ। ਤਾਂ ਮਿੱਤਰੋ ਇਸ ਤਰ੍ਹਾਂ ਦਾ ਮਾਮਲਾ ਇਹ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਆ। ਚਾਲੀ ਦਿਨ ਦੇ ਵਿੱਚ ਸੱਤ ਵਾਰ ਇਸ ਬੰਦੇ ਨੂੰ ਸੱਪ ਕੱਟ ਚੁੱਕਿਆ। ਤੁਹਾਨੂੰ ਕੀ ਲੱਗਦਾ, ਕਿਉਂਕਿ ਕਮੈਂਟਾਂ ਦੇ ਵਿੱਚ ਬੜਾ ਕੁਝ ਸਾਫ਼ ਹੋ ਜਾਂਦਾ, ਤੁਹਾਨੂੰ ਕੀ ਲੱਗਦਾ ਕਿ ਕੀ ਸੱਚੀ ਉਹ ਸੱਪ ਨੇ ਕੱਟਿਆ ਹੋਊਗਾ ਜਾਂ ਫਿਰ ਇਹ ਮੁੰਡਾ ਫੇਮਸ ਹੋਣ ਵਾਸਤੇ ਕੁਝ ਐਦਾਂ ਦਾ ਕਰ ਰਿਹਾ? ਬਾਕੀ ਇਸ ਨੇ ਇੱਕ ਗੱਲ ਹੋਰ ਕਹੀ, ਜਦੋਂ ਇਸ ਨੂੰ ਪੁੱਛਿਆ ਗਿਆ ਕਿ ਤੂੰ ਫੇਮਸ ਹੋਣ ਵਾਸਤੇ ਤਾਂ ਨਹੀਂ ਐਦਾਂ ਕੁਝ ਕਰ ਰਿਹਾ, ਇਹ ਕਹਿੰਦਾ ਜਿਹੜੀ ਸੱਪ ਦੇ ਕੱਟਣ ਵਾਲੀ ਦਵਾਈ ਹੁੰਦੀ ਹੈ, ਜਦੋਂ ਤੁਸੀਂ ਕਿਸੇ ਆਮ ਬੰਦੇ ਨੂੰ ਲਾਉਣੇ ਹੋ ਆਮ ਬੰਦਾ ਝੱਲ ਨਹੀਂ ਸਕਦਾ, ਉਹੀ ਝੱਲ ਸਕਦਾ ਜਿਹੜੇ ਦੇ ਸੱਪ ਦਾ ਜ਼ਹਿਰ ਹੋਵੇ। ਕਹਿੰਦਾ ਵੀ ਮੈਂ ਪਾਗਲ ਥੋੜ੍ਹੀ ਆ ਵੀ ਸੱਤ ਵਾਰ ਮੇਰੇ ਇਹ ਦਵਾਈ ਲੱਗ ਚੁੱਕੀ ਆ। ਗੱਲ ਇਹਦੀ ਵੀ ਠੀਕ ਆ। ਬਾਕੀ ਹੁਣ ਦੇਖਾਂਗੇ ਕਿ ਆਖਰ ਮਾਮਲੇ ਦੇ ਵਿੱਚ ਅੱਗੇ ਹੋਰ ਨਵਾਂ ਮੋੜ ਕੀ ਆਉਂਦਾ। ਕਈ ਲੋਕਾਂ ਦਾ ਕਹਿਣਾ, ਜਿਵੇਂ ਆਪਾਂ ਆਮ ਕਹਾਵਤਾਂ ਸੁਣਦੇ ਹਾਂ ਕਿ ਇਸ ਨੇ ਸੱਪਣੀ ਮਾਰਤੀ ਹੋਊਗੀ ਜਾਂ ਸੱਪ ਮਾਰਤਾ ਹੋਊਗਾ, ਦੂਜਾ ਸੱਪ ਹੈ ਜਿਹੜਾ ਉਹ ਬਦਲਾ ਲੈ ਰਿਹਾ। ਕਈ ਕਹਿੰਦੇ ਨੇ ਸੱਪ ਦੀ ਜਿਹੜੀ ਮਣੀ ਹੁੰਦੀ ਆ ਵੀ ਉਹ ਹੋਊਗੀ ਇਹਦੇ ਲਵੇ, ਉਹ ਰੱਖ ਰਖੀ ਹੋਊਗੀ ਇਹਨੇ, ਹੈ ਨਾ, ਨਾਗਮਣੀ ਕਹਿੰਦੇ ਨੇ ਕਿਹਨੂੰ, ਕਿ ਉਹ ਹੋਊਗੀ ਇਹਦੇ ਲਵੇ, ਤਾਂ ਕਰਕੇ ਸੱਪ ਵਾਰ-ਵਾਰ ਇਹਦੇ ਕੋਲੇ ਆ ਰਿਹਾ। ਕਿਉਂਕਿ ਕਮੈਂਟ ਪੜ੍ਹੇ ਨੇ ਮੈਂ, ਅੱਡੋ ਅੱਡ ਵਿਚਾਰ ਨੇ ਲੋਕਾਂ ਦੇ, ਕਈ ਕਹਿ ਰਹੇ ਨੇ ਵੀ ਡਰਾਮਾ ਵੀ ਕਰ ਰਿਹਾ। ਤੁਹਾਡੀ ਕੀ ਰਾਏ ਹੈ? ਤੁਸੀਂ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।